ਜਿਹੜੀ ਫੋਟ ਹੁੰਦੀ ਆ ਉੱਤੇ ਉਹਨੂੰ ਰੱਖ ਲੈਂਦੇ।
ਊਂ ਆਪਾਂ ਬਿਜਾਈ। ਹਾਂ ਹਾਂ।
ਅੱਛਾ।
ਨਹੀਂ, ਇਹ ਫੁੱਲ ਵੀ ਵਧੀਆ ਕੱਢਦੀ ਆ, ਬੀਜ ਵੀ ਸਹੀ ਤਿਆਰ ਹੁੰਦਾ ਜਿਹੜਾ ਆਪਾਂ ਖੁਦ ਦਾ ਹੁਣ ਬੀਜ ਰੱਖਿਆ ਗਾਜਰ ਦਾ। ਜਿਵੇਂ ਕੋਈ ਨਰਮ ਹੁੰਦੀ ਹੈ, ਜਿਵੇਂ ਮੰਨ ਕੇ ਚੱਲਾ ਗਾਜਰ ਨਰਮ ਹੈ ਹੁਣ ਇਸ ਟਾਈਮ 'ਚ ਨਰਮ ਹੈ, ਇਹਦਾ ਬੀਜ ਰੱਖਣ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ, ਫਾਇਦਾ ਨਹੀਂ।
ਹੂੰ। ਹਾਂ। ਕੋਈ ਫਾਇਦਾ ਨਹੀਂ, ਛਾਂਟ ਕੇ ਵੀ ਰੱਖਦੇ ਹੋ।
ਹਾਂ, ਛਾਂਟ ਕੇ ਬੀਜ ਰੱਖ।
ਅ, ਹੁਣ ਬਈ ਬੀਜ ਵੀ ਤੁਸੀਂ ਵੇਚਦੇ ਹੋ ਕਿ ਗਾਜਰ ਹੀ ਵੇਚਦੇ ਹੋ?
ਗਾਂਹ ਨੂੰ ਸਾਡਾ ਹੈਗਾ ਇਰਾਦਾ ਜੀ, ਗਾਂਹ ਨੂੰ ਵੀ ਅਸੀਂ ਬੀਜ ਤਿਆਰ ਕਰਕੇ ਵੇਚਾਂਗੇ।
ਬੀਜ ਵੀ ਤਿਆਰ ਕਰੋਗੇ? ਅੱਛਾ।
ਵੀ ਤੂੰ ਕਿੱਲਾ, ਮੇਰਾ ਇਰਾਦਾ ਵੀ ਕਿੱਲਾ ਦੋ ਕਿੱਲੇ ਬੀਜ ਲਾਵਾਂਗੇ।
ਵੈਸੇ ਤਾਂ ਬਈ ਮਾਲਕ ਨਹੀਂ ਦੱਸਦਾ ਹੁੰਦਾ ਫਸਲ ਬਾਰੇ ਵੀ ਇੰਨਾ ਸਾਨੂੰ ਬਚਦਾ ਇੰਨਾ, ਹਨਾ। ਜੇ ਆਪਾਂ ਮੋਟਾ ਮੋਟਾ ਹਿਸਾਬ ਕਰੀਏ, ਕਿੱਲੇ ਦੇ ਵਿੱਚੋਂ ਕਿੰਨੇ ਪੈਸੇ ਛੱਡ ਜਾਂਦੀ ਹੈ ਲੇਬਰ ਲੂਬਰ ਕੱਢ ਕੇ?
ਛੱਡਣ ਸੁੱਟਣ ਦਾ ਇੰਨਾ ਦਾ ਕੋਈ ਖਾਸ ਅੰਦਾਜ਼ਾ ਲਾਇਆ ਸੀ।
ਅੱਛਾ।
ਵੀ ਇੰਨਾ ਵੀ ਨਫਾ ਤਾਂ ਦੇ ਜਾਂਦੀ ਹੈ, ਵੀ ਆਪਣਾ ਭਾਰ ਹੌਲਾ ਕਰ ਜਾਂਦੀ ਹੈ ਇਹ।
ਦੂਜੀਆਂ ਫਸਲਾਂ ਨਾਲੋਂ ਦੁੱਗਣੇ ਦਾ ਵਟਾਉਂਦੀ ਹੋ।
ਹਾਂ, ਦੂਜੇ ਫਸਲਾਂ ਨਾਲ। ਵੈਸੇ ਫਸਲ ਅਸੀਂ ਇੱਕ ਹੀ ਲੈਂਦੇ ਹਾਂ ਇਹਦੇ ਚੋਂ।
ਅੱਛਾ, ਸਾਲ 'ਚ ਹੀ।
ਹਾਂ, ਅਸੀਂ ਇਹ ਵਾਹਣ, ਇਹ ਦੋ ਇੱਕ ਵਾਹਣ 'ਚ ਅਸੀਂ ਦੋ ਸਾਲ ਹੀ ਬੀਜਦੇ ਹਾਂ, ਤੀਜੇ ਸਾਲ ਅਸੀਂ ਬਿਜਾਈ ਨਹੀਂ ਕਰਦੇ ਇਹਦੀ।
ਕੀ ਕਾਰਨ ਉਹਦਾ ਜੀ?
ਕਾਰਨ ਅਸੀਂ ਕੀ ਹੈ, ਅਸੀਂ ਦੋ ਦੋ ਫਸਲਾਂ ਚੱਕਦੇ ਹਾਂ ਤਾਂ ਕਰਕੇ।